ਲੈ ਵੀ ਸੱਜਣੋ, ਗਾਵਾਂ ਚਾਰ ਬਾਈ ਰਾਜੂ ਕੋਲੇ ਫੇਰ ਪਹੁੰਚਿਆ ਦਿਖਾਉਣਾ। ਤਿੰਨ ਆ ਗਈਆਂ ਕਹਿ ਲਈਏ ਪਿਓਰ ਜਰਸੀ, ਇੱਕ ਆ ਗਈ ਐਰ ਸ਼ਹਿਰ ਟੱਚ। ਬਹੁਤ ਕਮਾਲ ਦੀਆਂ ਗਾਵਾਂ ਨੇ। ਇੱਕ ਤਾਜੀ ਸੂਈ ਬੱਛੀ ਤੇ ਮਗਰ ਵੀ ਜੇ ਕਹਿ ਲਈਏ ਬਹੁਤ ਕਮਾਲ ਦੀ ਬੱਛੀ ਆ ਗਈ, ਤੇ ਇੱਕ ਆ ਗਈ ਗੱਬਣ ਬਿਲਕੁਲ ਤਿਆਰੀ 'ਚ, ਤੇ ਦੋ ਸੱਜਣੋਂ ਕੱਢਦੀਆਂ ਦਿਨ ਥੋੜੇ ਜੇ। ਬਾਕੀ ਇਹ ਮੰਨ ਲਓ ਵੀ ਟੋਟਲ ਨਗ ਬਾਈ ਕਹਿੰਦਾ ਤਕਰੀਬਨ ਤਕਰੀਬਨ ਦੰਦਾਂ 'ਚ ਹੀ ਨੇ, ਦੋ ਦੰਦ, ਚਾਰ ਦੰਦ, ਤੇ ਰੇਟ ਇਹ ਸੱਜਣ ਦਾ ਕੁਆਲਿਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਰਹੂਗਾ ਤੇ ਜਰਸੀ ਦਾ ਸਪੈਸ਼ਲਿਸਟ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾ ਰਾਜੂ ਫਿਰ, ਆ ਜਾ, ਆ ਜਾ ਉਹਨਾਂ ਨੂੰ ਆ ਜਾ। ਹੋਰ ਕਿਵੇਂ ਆ?
ਆ ਗਏ, ਆ ਗਏ। ਵਧੀਆ ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ। ਨੰਬਰ ਬੋਲ ਤੇਰਾ।
ਜਮਾ ਚੜ੍ਹਦੀ ਕਲਾ। ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ, ਅਠਾਨਵੇਂ ਜ਼ੀਰੋ ਛੱਤੀ ਤੇ ਜ਼ੀਰੋ ਅਠਵੰਜਾ ਅਠਾਸੀ।
ਅਠਾਸੀ।
ਲੈ ਪਹਿਲਾਂ ਤਾਂ ਗੈਰੀ ਨਾ ਯਾਰ ਆ ਬੱਛੀ ਤੀ ਮਾਰਦੇ ਕੈਮਰਾ, ਆ ਬੱਛੀ ਕਰਾ ਦੇ ਚੈੱਕ, ਛੋਟੀ ਜਿਹੀ ਐਕਟਿਵ ਕਿੰਨੀ ਆ, ਤੇ ਇੱਥੋਂ ਕੁਆਲਿਟੀ ਕਰਾ ਦੇ ਚੈੱਕ। ਐਨ ਆ ਗਈ ਪਿਓਰ ਜਰਸੀ ਜੀ। ਮਾਦਰੇ ਦੀ ਆ ਖੜੀ ਆ ਦੋ ਨੰਬਰ ਤੇ। ਸ਼ੁਰੂਆਤ ਕਰ ਲਾਂਗੇ ਇੱਕ ਨੰਬਰ ਵਾਲੀ ਤੋਂ। ਆ ਗੱਭਣ ਆ, ਕਿਤੇ ਕੋਈ ਭਰਾ ਮੰਨ ਮੰਨ ਲੈਣਾ ਵੀ ਬਾਜ਼ਾਰ ਬਜੂਰ ਲੱਗਾ ਹਾ। ਇੱਥੋਂ ਦਿਖਾ ਗਰੀ ਓਏ, ਆਰਡਰ ਕਿੰਨਾ ਅੱਗੇ ਪਿੱਛੇ ਰੱਖਦੀ ਆ।
ਬਣਨਾ ਬਹੁਤ ਆ ਭਰਾ।
ਇਹ ਆਹ ਚੀਜ਼ ਬਾਹਲੀ ਪਈ ਆ ਹਲੇ, ਜਦੋਂ ਬੱਛੀ ਸੂ ਗਿਆ ਇੱਥੇ ਲਾ ਦੂ ਲੇਵਾ ਫੜਾਕੇ ਤੇ ਜਮਾ, ਤੇ ਥਾਣ ਐ ਲੱਗਿਆ ਕਹਿ ਲਈਏ ਟੌਪ ਵਾਲਾ ਜਮੀ ਹਨਾ।
ਹਾਂਜੀ ਹਾਂਜੀ, ਠੰਡੀ ਸੀਲ ਆ, ਹੱਥ ਦੇ ਚਵਾਈ ਦਾ। ਹਾਂਜੀ,
ਤੋਰ ਰਾਜੂ ਖੋਲ ਕੇ। ਸੂਆ ਕਿਹੜਾ ਸੂੰਦੀ ਆ?
ਪਹਿਲਾ ਸੂਆ।
ਪਹਿਲਾ ਆ ਬਣੀ ਦਾ ਬਾਹਲੀ ਫਿਰਦੀ ਯਾਰ ਪਹਿਲਾਂ ਦੇ ਹਿਸਾਬ ਨਾਲ।
ਹਾਂਜੀ,
ਦੰਦਾਂ 'ਚ ਹੀ ਆ?
ਹਾਂ, ਦੰਦਾਂ ਚ।
ਕਿੰਨੇ ਦੰਦ ਹੋਊਗੀ?
ਇਹ ਦੰਦ ਚਾਰ।
ਚਾਰ ਦੰਦ।
ਹਾਂਜੀ
ਸੂਆ ਪਹਿਲਾ ਲੈ ਚੱਲ ਇਹਨੂੰ ਫਿਰ। ਆ ਦੰਦਾਂ 'ਚ ਆ ਗਈ, ਬਾਈ ਕਹਿੰਦਾ ਚਾਰ ਦੰਦ, ਸੂਆ ਰਹੂਗੀ ਪਹਿਲਾ। ਤੇ ਜਰਸੀ ਦਾ ਨਾ ਇਹ ਕਹਿ ਸਕਦੇ ਆ ਵੀ ਤੋਹਫਾ ਪੀਸ ਹੀ ਆ। ਤੇ ਤੋਰਾ ਤੁਹਾਨੂੰ ਬੱਛੀ ਦਾ ਦੱਸ ਦੂਗਾ ਵੀ ਜਦੋਂ ਕਹਿ ਲਈਏ ਰਾਜੂ ਸੂਪ ਹੀ ਬੌਲੇ 'ਚ ਤੁਰਿਆ ਨਹੀਂ ਜਾਣਾ, ਇੰਨੀ ਕੁ ਬਣ ਜੂ ਹਨਾ।
ਹਾਂਜੀ, ਤੁਰਿਆ ਨਹੀਂ ਜਾਣਾ, ਬੱਚੀ ਜੀ ਨੇ ਦੁੱਧ ਚੰਗਾ ਪਾਉਣਾ।
ਆ ਵੀ ਤੁਰੇ ਇਹ ਇੱਥੇ ਇੱਥੇ ਰੋਕ ਲਈ, ਘੁਮਾ ਕੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਇਹ ਇੱਥੋਂ ਇੱਥੋਂ ਮਾਰ ਦੇ ਗਹਿਰੀ ਕੈਮਰਾ ਓਏ, ਇਹ ਇੱਥੋਂ ਕਰਾ ਦੀ ਚੈੱਕ। ਚਾਰ ਦੰਦ ਬੱਛੀ ਆ, ਬਹੁਤ ਕਮਾਲ ਦੀ। ਲੈ ਚੱਲ ਬਈ ਐ ਨੂੰ, ਬਿਲਕੁਲ ਸਟੇਟ ਆ ਗਈ। ਲੈਗ ਸਕੋਰ ਵਾਲੇ ਪੱਖ ਤੋਂ ਬਾਹਲੀ ਮਜ਼ਬੂਤ ਆ। ਥੋੜਾ ਜਿਹਾ ਹੌਲੀ ਤੋਰ ਦੇ। ਇਹ ਇੱਥੋਂ ਗਹਿਰੀ ਦਿਖਾ ਦੀ, ਪਛਾਣ ਵਾਲੇ ਪੱਖ ਤੋਂ ਆਰਡਰ ਕੁਆਲਿਟੀ। ਫਾੜੀ ਵਾਲਾ ਲੇਵਾ ਬਣਾਓ, ਜਿੱਦਾਂ ਦਾ ਭਰਾ ਨਾ ਰਿਕਮੈਂਡ ਕਰਦੇ ਹੁੰਦਾ ਵੀ ਯਾਰ ਇਦਾਂ ਦਾ ਲੇਵਾ ਚਾਹੀਦਾ, ਉਦਾਂ ਦਾ ਹੀ ਲੇਵਾ ਰੱਖੂ, ਫਾੜੀ ਵਾਲਾ ਲੇਵਾ ਰੱਖੂ। ਮਸ਼ੀਨੀ ਚਵਾਈ ਤੇ ਲਾ ਲਿਓ ਤੇ ਬਿਨਾਂ ਸ਼ੱਕ ਨਾ ਇਹਨੂੰ ਚਾਹੇ ਤੁਸੀਂ ਹੱਥੀ ਚਵਾਈ ਤੇ ਲਾ ਲਿਓ। ਇੱਥੋਂ ਕਰਾ ਦੇ ਚੈੱਕ। ਇਹ ਗੱਬਣ ਆ ਗਈ, ਚਾਰ ਦੰਦ ਆ ਗਈ। ਬਾਈ ਕਹਿੰਦਾ ਇਹ ਆਹ ਚੀਜ਼ ਸਾਰੀ ਭਰ ਲੂਗੀ।
ਹਾਂਜੀ, ਬਣਨਾ ਬੱਚੀ ਨੇ ਬਹੁਤ ਆ।
ਕਿੰਨਾ ਕਿੰਨਾ ਕੁ ਦੁੱਧ ਪਾ ਸਕਦੀ ਆ ਆਈਡੀਆ?
ਦੁੱਧ ਚੰਗਾ ਪਾ ਦੂ ਭਰਾ।
ਪਾ ਦੂਗੀ ਤਕਰੀਬਨ ਸਤਾਰਾਂ ਅਠਾਰਾਂ ਦੇ ਲਗਭਗ।
ਹਾਂ, ਪਾ ਦੂਗੀ। ਹਾਂ, ਵੀਹ ਵੀ ਚੋਣ ਵਾਲਾ ਚਾਹੀਦਾ, ਵੀਹ ਵੀ ਚੋਲੂ ਇਹਦੇ ਥੱਲੋਂ।
ਹਾਂ, ਤੇ ਉਹ ਖਾਣ ਪੀਣ ਦੀ ਮਾਰਦੀ ਕਰੀ ਕੈਮਰਾ ਵੇ, ਖਾਣ ਖੂਣ ਦੀ ਬਾਹਲੀ ਖੁੱਲੀ ਆ।
ਹਾਂ ਜੀ।
ਇਹ ਇੱਥੋਂ ਕਰਾ ਦੀ ਚੈੱਕ, ਜਿਹੜਾ ਭਰਾ ਕਹਿੰਦਾ ਯਾਰ ਖਾਂਦੀ ਨਹੀਂ ਦਿਖਾਈ ਹਨਾ।
ਹਾਂਜੀ
ਆ ਖਾਣ ਦੀ ਆ ਗਈ ਫੁੱਲ ਖੁੱਲੀ ਤੇ ਸੁਭਾਅ ਦੀ ਆ ਗਈ ਠੰਡੀ ਸੀਲ, ਤੇ ਲੇਵੇ ਵਾਲੇ ਪੱਖ ਤੋਂ ਆ ਗਈ ਬਾਹਲੀ ਕਮਾਲ ਦੀ। ਵੀ ਜਿਹੜੇ ਸੱਜਣ ਨੇ ਕਹਿ ਲਈਏ ਬਰੀਡ ਤੇ ਕੰਮ ਕਰਨਾ ਨਾ, ਪੰਜ ਸੱਤ ਸੂਏ ਦਬਦੀ ਨਹੀਂ, ਬੱਚੇ ਬਾਹਲੇ ਕਮਾਲ ਦੇ ਤਿਆਰ ਕਰ ਦੂ ਅੱਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਜਰਸੀ ਦਾ ਸੀਮਨ ਨਹੀਂ ਲੱਗਿਆ ਇਹਦੇ?
ਸੀਮਨ ਜਰਸੀ ਦਾ ਲੱਗਿਆ।
ਠੀਕ ਆ ਗੱਲ। ਕਿੰਨੇ ਪੈਸੇ ਰਹਿਣਗੇ ਰਾਜੂ ਇਹਦੇ?
ਇਹਦਾ ਚਾਹੇ ਤੂੰ ਨੱਬੇ ਕਰਾ ਲਓ, ਕੁਛ ਕਰਾ ਲਓ, ਚਾਹੇ ਦੀ ਲੱਖ ਕਰਾ ਲਓ, ਇਹ ਬਿਆਸੀ ਹਜ਼ਾਰ ਦੀ ਹਾਂ ਨਾ ਦੇਣੀ ਆ।
ਹਾਂਜੀ ਹਾਂਜੀ, ਚਾਰ ਦੰਦ ਚੈੱਕ ਕਰਾ ਦਾਂਗੇ, ਬਿਆਸੀ ਦੀ ਦੇ ਦਾਂਗੇ।
ਹਾਂ ਹਾਂ
ਠੀਕ ਆ, ਮੇਰਾ ਖਿਆਲ ਸਭ ਤੋਂ ਮਹਿੰਗੀ ਆ ਲਾਟ ਚੱਜ ਨਾ।
ਹਾਂਜੀ, ਸਭ ਤੋਂ ਮਹਿੰਗੀ।
ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਆ ਦੋ ਨੰਬਰ ਵਾਲੀ ਤੇ ਕੈਮਰਾ, ਉਹ ਫੇਸ ਤੇ ਮਾਰਦੇ, ਬਰੀਡ ਬਾਹਲੀ ਆ।
ਹਾਂਜੀ, ਹਾਂਜੀ
ਤੇ ਨਾਲ ਵੀ ਇਹਦੇ ਇੱਧਰਲੇ ਬੰਨੇ ਚੈੱਕ ਕਰਾ ਦੇ, ਬੱਛੀ ਵੀ ਮਗਰ ਫਿਰ ਬਾਹਲੀ ਕਮਾਲ ਦੀ ਆ ਗਈ ਹੈ ਨਾ, ਇੱਕ ਰੰਗ ਦੀ ਆ ਗਈ।
ਹਾਂਜੀ ਹਾਂਜੀ।
ਤੇ ਧੋਰ ਰਾਜੂ ਖੋਲ ਕੇ, ਇਹ ਦੰਦਾਂ 'ਚ ਕਿਵੇਂ ਰਹੂਗੀ ਬਾਈ?
ਇਹ ਦੋ ਦੰਦ ਆ।
ਦੋ ਦੰਦ ਆ। ਲੇਵਾ ਕਹਦੀ ਐਨ ਰੱਖਦੀ ਆ ਜਮਾ ਠੋਸ ਜਾ ਹਨਾ, ਫਿਕਸ ਜਾ।
ਹਾਂਜੀ।
ਇਹ ਇੱਥੋਂ ਇੱਥੋਂ ਕਰਾ ਦੀ ਚੈੱਕ ਕਰੀ, ਇੱਥੋਂ ਮਾਰਦੀ ਫੇਸ ਤੇ ਕੈਮਰਾ। ਬਰੀਡ ਆ ਗਈ ਫੁੱਲ, ਦੰਦਾਂ 'ਚ ਰਹੂਗੀ ਬਾਈ ਕਹਿੰਦਾ ਦੋ ਦੰਦ। ਤੇ ਸੂਆ ਕਹਿ ਦਿੰਦਾ ਹੋ ਗਿਆ ਰਾਜੂ?
ਅੱਜ ਤੀਜਾ ਦਿਨ ਆ ਭਰਾ।
ਤੀਜਾ ਦਿਨ।
ਹਾਂਜੀ।
ਕਿੰਨੀ ਬੌਲੀ ਹਾਜ਼ਰ ਅੱਜ?
ਅੱਠ ਨੌ ਕਿਲੋ ਬੋਲਾ ਤਿਆਰ ਆ।
ਅੱਠ ਕਿਲੋ ਮੰਨ ਲੈ ਕੋਈ।
ਹਾਂ।
ਇਹ ਰੋਕ ਲੈ ਇੱਥੇ, ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ। ਇਹ ਇੱਥੋਂ ਮਾਰਦੀ ਗਰੀ ਕੈਮਰਾ, ਥੋੜਾ ਰੁਕਦੀ ਨਹੀਂ, ਬੱਚੇ ਕਰਕੇ ਕਰਦੀ ਆ। ਰੋਕ ਲੈ, ਰੋਕ ਲੈ ਇੱਥੇ, ਘੁਮਾ ਲੈ, ਐਂ ਦੀ ਘੁਮਾ ਦੇ ਕਿਰਾਂ। ਇਹ ਇੱਥੋਂ ਦਿਖਾ ਦੀ, ਇਹ ਇੱਥੇ ਰੋਕ ਲਾ। ਆ ਲੈ ਚੱਲ, ਲੈ ਚੱਲ ਬੱਚੇ ਤੇ ਲੈ ਚੱਲ ਤੇਰੇ ਵਾਲੇ ਬੰਨੇ ਘੁਮਾ ਕੇ। ਪਿਓਰ ਦੋ ਦੰਦ ਰਹੂਗੀ, ਅੱਠ ਕਿਲੋ ਬੋਲਾ ਚਵਾ ਦਾਂਗੇ।
ਹਾਂ, ਪਿਓਰ ਦੋ ਦੰਦ। ਹਾਂ।
ਠੀਕ ਆ ਗੱਲ। ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਦੁੱਧ ਪਾ ਦੂ ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ, ਚਾਰ ਪੰਜ ਕਿਲੋ ਕਹਿ ਲਈ ਅੱਪ ਕਰ ਜੂਗੀ।
ਹਾਂ, ਕਰ ਦੂ।
ਤੇ ਇੱਕ ਗੱਲ ਆ ਵੀ ਸਾਫ ਸੁਥਰੀ ਬਾਹਲੀ ਆ ਉੱਤੋਂ ਹਨਾ, ਸਾਫ ਆ ਗਈ ਫੁੱਲ, ਤੇ ਚਮਕ ਕਹਿ ਲਈਏ, ਸ਼ਾਈਨਿੰਗ ਕਹਿ ਲਈਏ ਵੀ ਫੁੱਲ ਸ਼ਾਈਨਿੰਗ ਆ ਗਈ।
ਹਾਂ ਜੀ।
ਤੇ ਬਾਕੀ ਆਰਡਰ ਇਹ ਮੰਨ ਲਓ ਵੀ ਜਮਾਂ ਹੀ ਠੋਸ ਜਿਹਾ ਲੇਵਾ ਰੱਖਦੀ ਆ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਕਿਉਂਕਿ ਥਣ ਹਲੇ ਨੇ ਕੱਢਣਾ ਸੂਈ ਨੂੰ ਸਿਰਫ ਬਾਈ ਕਹਿੰਦਾ ਤਿੰਨੇ ਦਿਨ ਤੇ ਦੋ ਦੰਦ।
ਹਾਂ ਜੀ।
ਤੇ ਰਾਜੂ ਹੋ ਜਾ ਸਾਈਡ ਨੂੰ, ਇੱਥੋਂ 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 ਮਾਰ ਦੀ ਗਾਰੀ ਕੈਮਰਾ, ਇਹ ਇੱਥੋਂ ਮਾਰਦੀ ਫੇਸ ਤੇ ਕੈਮਰਾ, ਐ ਨੂੰ ਕਰਦੇ ਮਾੜੀ ਜੀ ਬਈ। ਇਹ ਫੇਸ ਕੁਆਲਿਟੀ ਕਰਾ ਦੇ ਚੈੱਕ, ਇਹ ਇੱਥੋਂ ਇਹ ਇੱਥੋਂ ਮਾਰਦੀ ਬਾਬਾ, ਜ਼ਿਆਦਾ ਤੰਗ ਨਾ ਕਰ। ਕਿੰਨੇ ਪੈਸੇ ਇਹਦੇ ਜਮੀ ਨਾਲ ਹੀ ਬੱਛੀ?
ਇਹਦਾ ਮੁੱਲ ਪਚਵੰਜਾ ਬਵੰਜਾ ਹਜ਼ਾਰ ਦੀ ਦੇਣੀ ਆ ਆਪਾਂ ਨੇ।
ਬਵੰਜਾ ਹਜ਼ਾਰ ਇਹਦਾ ਲੈ ਲਾਂਗੇ ਤੇ ਦੋ ਦੰਦ ਮਗਰ ਬੱਛੀ ਆ ਗਈ, ਅੱਠ ਕਿਲੋ ਬੌਲੀ ਤੀਜੇ ਦਿਨ ਚਵਾ ਦਿਆਂਗੇ।
ਹਾਂਜੀ, ਮਗਰ ਬੱਚੀ। ਹਾਂ, ਚਵਾ ਦਾਂਗੇ।
ਠੀਕ ਆ, ਬਾਰਾਂ ਤੇਰਾਂ ਕਿਲੋ ਪਾ ਦੇ, ਮੰਨ ਲਾ ਵੀ ਮੱਝ ਦੇ ਬਰਾਬਰ ਹੀ ਪਾ ਦੂ ਸਵਾ ਲੱਖ ਵਾਲੀ ਦੇ।
ਹਾਂ ਜੀ। ਹਾਂ ਜੀ।
ਠੀਕ ਆ ਗੱਲ। ਇਹ ਆ ਗਈ ਦੋ ਨੰਬਰ ਤੇ।
ਹਾਂਜੀ।
ਤੇ ਹੁਣ ਮਾਰਦੇ ਕਰੀ ਤਿੰਨ ਨੰਬਰ ਵਾਲੀ ਤੇ। ਇਹਦਾ ਇਹ ਕਹਿ ਸਕਦੇ ਜਿਹੜਾ ਵਜੂਦ ਆ ਗਈ, ਹਾਈਟ ਆ ਗਈ ਜਾਂ ਰੰਗ ਢੰਗ ਆ ਗਿਆ ਹਨਾ, ਉਹ ਆ ਗਿਆ ਜਰਸੀ ਵਾਲਾ ਕਲਰ ਐ ਸ਼ਹਿਰ ਵਾਲਾ ਆ ਗਿਆ ਹਨਾ।
ਹਾਂਜੀ।
ਆ ਉਦਾਂ ਹੈਗੀ ਜਰਸੀ, ਐਰ ਸ਼ਹਿਰ ਵਾਲੇ ਕਲਰ 'ਚ ਆ ਗਈ। ਤੇ ਕਈ ਵਾਰੀ ਭਰਾ ਕਹਿੰਦੇ ਹਨਾ ਇਹ ਰੰਗ 'ਚ ਵੀ ਜਰਸੀ ਆ ਜਾਂਦੀ ਆ, ਡੱਬੇ 'ਚ ਵੀ ਆ ਜਾਂਦੇ ਨੇ ਜਰਸੀਆਂ, ਪਰ ਮੈਂ ਹਾਂ ਕਈ ਕਲਰਾਂ 'ਚ ਆ ਜਾਂਦੀਆਂ।
ਹਾਂਜੀ। ਹਾਂਜੀ, ਆਉਂਦੀ ਆ ਭਰਾ, ਆਉਂਦੀ ਆ, ਬਲੈਕ ਕਲਰ 'ਚ ਵੀ ਆਉਂਦੀ ਆ। ਹਾਂ ਜੀ।
ਇਹਦਾ ਰਾਜੂ ਸੂਆ ਕਿਹੜਾ ਹੋਊ?
ਇਹਦਾ ਸੂਆ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਕੱਢ ਦੂਗੀ?
ਇਹ ਕੱਢਦੇ ਆ ਦਸ ਬਾਰਾਂ ਦਿਨ, ਦਸ ਬਾਰਾਂ ਦਿਨ।
ਹੈਂ, ਦਸ ਬਾਰਾਂ ਦਿਨ ਕੱਢ ਦੂ। ਕਿੰਨਾ ਕੁ ਦੁੱਧ ਦੱਸਿਆ ਇਹਦਾ ਪਹਿਲੇ ਸੂਏ?
ਹਾਂਜੀ। ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਹੈਗਾ।
ਚੌਦਾਂ ਐਤਕੀ ਮੰਨ ਕੇ ਲੈ ਚੌਦਾਂ ਪੰਦਰਾਂ ਭਰਾ ਕੋਈ।
ਹਾਂ।
ਹਾਂ, ਖੜਨੀ ਖੁੜਨੀ ਤਾਂ ਹੈ ਨਾ ਪੂਰੀ ਹੈ ਨਾ।
ਹਾਂ ਜੀ।
ਆਇਆ ਲੈ ਆ। ਤੇ ਬਾਕੀ ਜਿੱਦਾਂ ਦਾ ਸੱਜਣੋ ਮੌਸਮ ਆ, ਮੌਸਮ ਇਹ ਮੰਨ ਲਓ ਵੀ ਸਾਰੇ ਮੌਸਮ ਹੀ ਚੱਲੂ, ਗਰਮੀ ਸਰਦੀ ਦੇ ਮੌਸਮ ਆ। ਤੇ ਦਸ ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ। ਤੇ ਥਣ ਚੈੱਕ ਕਰਾ ਦੀ ਗਰੀ, ਥਣ ਲੱਗਿਆ ਮੱਝਾਂ ਨਾਲ ਦਾ, ਹੱਥੀ ਚਬਾਈ ਵਾਲਾ ਲੱਗਿਆ, ਚੌਦਾਂ ਪੰਦਰਾਂ ਕਿਲੋ ਦੁੱਧ ਦੀ ਕੋਈ ਭਰਾ ਮੰਨ ਕੇ ਲੈ ਜੇ, ਕਿਉਂਕਿ ਪਹਿਲਣ ਦਾ ਬਾਈ ਕਹਿੰਦਾ ਚੌਦਾਂ ਦਾ ਰਿਕਾਰਡ ਦੱਸਿਆ। ਤੇ ਜਾਣਕਾਰੀ ਬਾਈ ਵਰਗੇ ਉਹੀ ਦੇਣਗੇ ਜਿਹੜੀ ਕਹਿ ਲਈਏ ਅੱਗੇ ਫਾਰਮਰ ਦੱਸ ਕੇ ਭੇਜਦਾ, ਤੇ ਜਿਹੜੇ ਸੱਜਣ ਨੇ ਲੈਣੀ ਆ ਉਹ ਕਹਿੰਦੇ ਹੁੰਦੇ ਆ ਵੀ ਰਾਜੂ ਬਾਈ ਆਪਦੀ ਜੱਜਮੈਂਟ ਨਾਲ ਲੈ ਜੇ ਹਨਾ, ਵੀ ਆਪਣੇ ਘਰੇ ਆ ਕੇ ਕਿੰਨਾ ਪਾ ਦੂ।
ਹਾਂ ਜੀ।
ਠੰਡੀ ਆ ਸੁਭਾਅ ਦੀ, ਗਰਮ ਗੁਰਮ ਤਾਂ ਨਹੀਂ?
ਹਾਂ, ਜਮਾਂ ਠੰਡੀ ਸੀਲ। ਨਹੀਂ ਭਰਾ, ਕੋਈ ਵੀ ਨਹੀਂ ਗਰਮ ਹੈਗੀ।
ਠੀਕ ਹੈ ਗੱਲ। ਇਹਦੇ ਕਿੰਨੇ ਪੈਸੇ ਜਮੀ ਜਾਇਜ਼ ਜੇ ਸਾਂਭ ਸੂਮ ਵਾਲੇ ਛੱਡ ਕੇ?
ਇਹਦਾ ਪੰਜਾਹ ਹਜ਼ਾਰ ਰੁਪਈਆ।
ਕੱਲਾ ਹੀ ਪੰਜਾਹ।
ਹਾਂਜੀ।
ਪੰਜਾਹ ਦੀ ਦੇ ਦਾਂਗੇ।
ਹਾਂਜੀ।
ਛੋਟ ਛੂਟ ਕਰਦਾ ਕੋਈ?
ਹਾਂ, ਮੌਕੇ ਤੇ ਗੱਲ।
ਠੀਕ ਹੈ, ਇਹ ਪੰਜਾਹ ਦੀ, ਇਹ ਬਵੰਜਾ ਦੀ।
ਹਾਂਜੀ।
ਠੀਕ ਹੈ ਗੱਲ। ਤੇ ਹੁਣ ਆ ਜਾ ਕਰੀ ਅਗਲੇ ਨੰਬਰ ਤੇ। ਆ ਤਾਂ ਕਹਿ ਸਕਦੇ ਫੁੱਲ ਵੱਡੀਆਂ ਜੀ ਆ ਗਈ ਹੈ ਨਾ।
ਹਾਂ ਜੀ।
ਇਹਦਾ ਸੂਆ ਪਹਿਲਾ ਇਹਦਾ ਵੀ?
ਪਹਿਲਾ। ਹਾਂਜੀ।
ਦੰਦਾਂ 'ਚ ਕਿਵੇਂ ਰਹੂਗੀ?
ਚਾਰ ਦੰਦ।
ਚਾਰ ਦੰਦ।
ਹਾਂਜੀ।
ਇਹ ਤਾਂ ਇਹ ਮੰਨ ਲਾ ਵੀ ਐਚ ਐਫ ਨਾਲ ਦਾ ਹੀ ਕਰਦਾ ਨਾ।
ਹਾਂਜੀ।
ਇਹਦਾ ਸੱਜਣੋ ਇਹ ਕਹਿ ਸਕਦਾ ਵੀ ਬਾਹਲੀਆਂ ਵੱਡੀਆਂ ਜੀ ਆ ਗਈ। ਇੱਥੋਂ ਕਰ ਸਕਦੇ ਹੋ ਚੈੱਕ। ਚਾਰ ਦੰਦ ਬਾਈ?
ਹਾਂ, ਚਾਰ ਦੰਦ ਜੀ।
ਆ ਦੰਦਾਂ 'ਚ ਬਾਈ ਕਹਿੰਦਾ ਚਾਰ ਦੰਦ, ਵੱਡੀ ਫੁੱਲ ਆ, ਸੂਆ ਪਹਿਲਾ। ਤੇ ਰਾਜੂ ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਇਹਦੇ ਪੰਦਰਾਂ ਦਿਨ ਪੈਂਡਿੰਗ ਨੇ।
ਪੰਦਰਾਂ ਦਿਨ।
ਹਾਂਜੀ।
ਇਹ ਇੱਥੇ ਰੋਕ ਲਈ, ਰੋਕ ਲਈ, ਰੋਕ ਲਈ, ਰੋਕ ਲਈ, ਰੋਕਦੀ ਨਹੀਂ, ਜ਼ੋਰ ਜ਼ੋਰ ਦਾ ਫੁੱਲ ਨੇ। ਆ ਲੈ ਚੱਲ, ਲੈ ਚੱਲ, ਕੋਈ ਗੱਲ ਨਹੀਂ, ਘੁਮਾ ਕੇ। ਤੇ ਥਣ ਕਹਿ ਲਈਏ ਬਾਈ ਸੋਹਣਾ ਕੱਢੂ ਹੱਥੀ ਚ ਬਾਈ ਵਾਲਾ ਨਾ।
ਹਾਂ ਜੀ।
ਆ ਥਣ ਕੱਢੂ ਸੱਜਣੋ, ਵਧੀਆ ਚੰਗਾ ਥਣ ਕੱਢੂ। ਤੇ ਲੇਵਾ ਰੱਖੂਗੀ ਕਹਿ ਲਈਏ ਫਿਕਸ ਜਾਂ ਟੁੱਟਮਾ ਨਹੀਂ ਰੱਖਦੀ ਕਿਸੇ ਪੱਖ ਤੋਂ।
ਹਾਂਜੀ।
ਤੇ ਵੱਡੀ ਆ ਗਈ ਫੁੱਲ ਤੇ ਚਮਕ ਚਮਕ ਚੰਗੀ ਆ ਸਰੀਰ 'ਚ। ਤੇ ਬਾਕੀ ਨਾ ਤੋਰਾ ਤੂਰਾ ਤਾਂ ਇਹ ਮੰਨ ਲਓ ਵੀ ਮਾਰਵਾੜੀ ਬਸ਼ੇਰੇ ਵਾਲਾ ਕੰਮ ਹੀ ਆ, ਜਿੱਦਾਂ ਮਾਰਵਾੜੀ ਬਸ਼ੇਰਾ ਤੁਰਦਾ ਰੰਗ ਰੂਪ ਵੀ ਉਦਾਂ ਦਾ ਹੀ ਆ ਗਿਆ। ਤੇ ਵੱਡੀ ਵਾਲਾ ਕੋਈ ਲੇਖਾ ਨਹੀਂ। ਤੇ ਸੁਭਾਅ ਦੀ ਠੰਡੀ ਰਹੂਗੀ ਬਾਈ?
ਹਾਂ, ਜਮਾ ਠੰਡੀ ਸੀ।
ਗਰਮ ਤਾਂ ਨਹੀਂ?
ਨਹੀਂ।
ਕਿਸੇ ਦਿਨ ਇੱਥੋਂ ਕਰ ਸਕਦੇ ਹੋ ਚੈੱਕ, ਥਣ ਲੇਵੇ ਦੀ ਬਿਲਕੁਲ ਸਾਫ਼ ਰਹੂਗੀ। ਤੇ ਥਣ ਇਹ ਮੰਨ ਲਓ ਵੀ ਮੱਝਾਂ ਨਾਲ ਦਾ ਹੀ ਲੱਗਿਆ ਨਾ।
ਹਾਂਜੀ।
ਕਿੰਨੇ ਪੈਸੇ ਰਾਜੂ ਇਹਦੇ ਅੱਜ?
ਇਹਦਾ ਪੈਂਹਠ ਹਜ਼ਾਰ ਰੁਪਈਆ।
ਮਾਨ ਤਾਨ ਕੋਈ?
ਕਰ ਦਾਂਗੇ।
ਹੈ ਜਮੀ ਫਿਕਸ ਜੀ ਕਰਦੇ ਯਾਰ।
ਕਰ ਦਾਂਗੇ ਮਾਨ। ਇਹ ਬਾਹਠ ਹਜ਼ਾਰ ਦੀ ਦੇ ਦਾਂਗੇ ਭਰਾ।
ਪੂਰੇ ਬਾਹਠ ਦੀ।
ਹਾਂਜੀ।
ਚਾਰ ਦੰਦ, ਦਸ ਤੋਂ ਬਾਰਾਂ ਦਿਨ ਪੈਂਡਿੰਗ।
ਚਾਰ ਦੰਦ। ਹਾਂਜੀ।
ਇਹ ਬਾਹਠ ਦੀ ਦੇ ਦਾਂਗੇ, ਇਹ ਪੰਜਾਹ ਦੀ ਦੇ ਦਾਂਗੇ, ਆਹ ਬਵੰਜਾ ਦੀ ਦੇ ਦਾਂਗੇ, ਉਹ ਇੱਕ ਨੰਬਰ ਵਾਲੀ ਉਹ ਬਾਈ ਕਹਿੰਦਾ ਦੇ ਦਾਂਗੇ ਬਿਆਸੀ ਦੀ।
ਬਵੰਜਾ ਦੇ। ਹਾਂਜੀ। ਬਿਆਸੀ ਦੀ। ਹਾਂਜੀ।
ਗਾਵਾਂ ਸੱਜਣੋਂ ਚਾਰ ਦਿਖਾਤੀਆਂ, ਤਿੰਨ ਜਰਸੀ, ਵੈਸੇ ਚਾਰੀ ਜਰਸੀ ਦਿਖਾਤੀਆਂ, ਇੱਕ ਰੰਗ ਡੱਬੇ 'ਚ ਆ ਗਈ।
ਹਾਂਜੀ।
ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਰਾਜੂ ਨਾਲ ਕਰ ਲਿਓ, ਰੂਟੀਨ 'ਚ ਬਾਈ ਕੋਲ ਗਾਵਾਂ ਆਉਂਦੀਆਂ ਰਹਿੰਦੀਆਂ ਜਰਸੀ। ਧੰਨਵਾਦ ਜੀ।